ਜੀ ਠੇਕੇਦਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਚੂਰੋ ਚੂਰ ਹੋ ਜਾਏਗਾ।
ਸ਼ੁਰੂ ਕਰੋ। ਓਪਨ ਚ ਕੂੜਾ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਕੰਪੈਕਟਰ ਕਾਤਿਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਓਪਨ ਚ ਕੂੜਾ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਓਪਨ ਚ ਕੂੜਾ ਸ਼ੁਰੂ ਕਰੋ, ਸ਼ੁਰੂ ਕਰੋ। ਕਾਤਲ ਕੰਪੈਕਟਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲ ਕੰਪੈਕਟਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲ ਕੰਪੈਕਟਰ ਬੰਦ। ਉਹਨੂੰ ਅਰਬਾਂ ਰੁਪਈਆ ਬਣਾ ਰਿਹਾ ਪਿਆ ਵਾ ਤੇ ਉਹ ਕਿੱਦਾਂ ਸਿਸਟਮ ਬਣੂਗਾ?
ਉਹਨਾਂ ਨੂੰ ਬੁਲਾਉਂਦੇ ਉਹਨਾਂ ਨਾਲ ਗੱਲ ਕਰ।
ਉਹਨੂੰ ਤੁਸੀਂ ਠੋਕ ਕੇ ਕਹੋ ਜਰਾ, ਕਿਉਂਕਿ ਇਹ ਜਿਹੜੇ ਚੀਜ਼ਾਂ ਬਰਦਾਸ਼ਤ ਨਹੀਂ ਹੋਣੀਆਂ ਬਿਲਕੁਲ ਵੀ, ਬਰਦਾਸ਼ਤ ਤੋਂ ਬਾਹਰ ਆ।
ਬੁਲਾਇਆ ਬੁਲਾਇਆ ਉਹਨਾਂ ਨੂੰ, ਬੁਲਾਇਆ, ਉਹਨਾਂ ਨਾਲ ਗੱਲ।
ਸਾਡੇ ਸਮਾਜ ਦਾ ਸਾਥੀ ਜਿਹੜਾ ਵਾ ਉਹ ਮਰ ਗਿਆ ਵਾ। ਅਸੀਂ ਕੋਈ ਪਰਵਾਹ ਨਹੀਂ ਕਰਨੀ, ਚਾਹੇ ਜਿਹੜਾ ਮਰਜ਼ੀ ਅਫਸਰ ਹੋਵੇ। ਅਸੀਂ ਤਾਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਬੰਦਾ ਮਰ ਗਿਆ ਉਹ ਵਾਪਸ ਨਹੀਂ ਆਣਾ। ਜਿਹੜਾ ਜਸਪਾਲ ਮਰ ਗਿਆ ਸਾਡਾ, ਉਹ ਵਾਪਸ ਨਹੀਂ ਆਣਾ। ਲੱਭ ਲਈ ਜਰਾ ਸਾਡਾ ਜਸਪਾਲ, ਦੱਸੋ ਤੁਸੀਂ ਵਾਪਸ ਲਿਆ ਦੋਗੇ? ਤੁਸੀਂ ਅਫਸਰ ਹੋ। ਸਾਡਾ ਜਿਹੜਾ ਬੰਦਾ ਇਸ ਬਦਬੂ ਕਰਕੇ ਮਰ ਗਿਆ, ਮਾਨਸਿਕ ਤੌਰ ਤੇ ਉਹਨੂੰ ਅਟੈਕ ਆ ਗਿਆ, ਘਰ ਦੀਆਂ ਸਮੱਸਿਆਵਾਂ ਕਰਕੇ ਮਰ ਗਿਆ, ਉਹ ਵਾਪਸ ਆ ਜਾਊਗਾ? ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਤੁਸੀਂ ਲੋਕ ਹੋ, ਅਫਸਰ ਲੋਕ ਆ ਤੁਸੀਂ, ਜਿਹੜੇ ਮਸ਼ੀਨਾਂ ਠੀਕ ਨਹੀਂ ਕਰਾਉਂਦੇ। ਜੇ ਮਸ਼ੀਨਾਂ ਠੀਕ ਹੋ ਜਾਂਦੀਆਂ, ਪ੍ਰੋਪਰ ਢੰਗ ਨਾਲ ਕੂੜਾ ਸੁੱਟ ਕੇ ਜਾਂਦਾ ਤੇ ਉਹ ਬੰਦਾ ਆਪਣੇ ਪ੍ਰੋਪਰ ਢੰਗ ਨਾਲ ਜੇ ਬਿਮਾਰ ਵੀ ਹੋ ਜਾਂਦਾ ਤੇ ਟਾਈਮ ਮਿਲਦਾ ਉਹਨੂੰ ਇਲਾਜ ਕਰਾਉਣ ਦਾ। ਬੇਨਤੀ ਕਰਦੇ ਸਾਰਿਆਂ ਨੂੰ ਕਿ ਅੱਜ ਜਸਪਾਲ ਮਰਿਆ, ਕੱਲ ਤੁਹਾਡੀ ਵੀ ਵਾਰੀ ਆ ਸਕਦੀ ਆ।
ਠੀਕ ਅ, ਜੀ ਸਰ, ਜੀ ਸਰ।
ਇਸ ਲਈ ਇਹ ਬਿਮਾਰੀਆਂ ਜਿਹੜੀਆਂ ਸਮੱਸਿਆਵਾਂ, ਇਹਨਾਂ ਨੂੰ ਹੱਲ ਕੀਤਾ ਜਾਵੇ।
ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਉਰੇ ਕੀ ਹੋਇਆ, ਕੀ ਹੋਇਆ?
ਪਤਾ ਨਹੀਂ ਬ੍ਰਦਰ ਹੋਇਆ ਕਿ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ। ਬਾਕੀ ਕਹਿ ਰਹੇ ਕਿ ਸਾਡੇ ਇੱਕ ਮੁਲਾਜ਼ਮ ਦੀ ਹੋ ਗਈ ਹੈ, ਉਹਦਾ ਚਲੋ ਸਾਨੂੰ ਵੀ ਅਫਸੋਸ ਆ ਉਸ ਚੀਜ਼ ਦਾ, ਪਰ ਜ਼ਰੂਰੀ ਨਹੀਂ ਕਿ ਉਹ ਇਸ ਵਜ੍ਹਾ ਨਾਲ ਹੋਇਆ ਵਾ।
ਅੱਛਾ ਜੀ। ਤੇ ਸਰ, ਮਸ਼ੀਨਾਂ ਕਿੰਨੇ ਟਾਈਮ ਤੋਂ ਖਰਾਬ ਨੇ?
ਮਸ਼ੀਨਾਂ ਤਾਂ ਜੀ ਕੋਈ ਨਾ, ਇਹ ਤਾਂ ਐਕਚੁਅਲੀ ਮਸ਼ੀਨ ਆ, ਰੁਕਦੀ ਰਹਿੰਦੀ, ਚੱਲਦੀ ਰਹਿੰਦੀ। ਜਦੋਂ ਖਰਾਬ ਹੁੰਦੀ ਉਹਨੇ ਵੀ ਖੜੇ ਨੇ ਠੀਕ ਕਰਨ ਵਾਲੇ, ਜੋ ਪ੍ਰੋਬਲਮ ਆ ਜਾਂਦੀ ਹੈ ਠੀਕ ਵੀ ਕਰ ਜਾਂਦੇ। ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਖਰਾਬ ਨਹੀਂ ਰਹਿੰਦੀ, ਚੱਲਦੀਆਂ ਰਹਿੰਦੀ। ਤਦੀ ਕੰਮ ਇੰਨਾ ਸਾਂਭ ਹੋ ਰਿਹਾ।
ਅੱਛਾ ਜੀ। ਤੇ ਸਰ, ਇਹ ਪਰਿਵਾਰਕ ਦੇ ਜਿਹੜੇ ਅਹ, ਸਾਡੇ ਜਿਹੜੇ ਨਾਲ ਕੰਮ ਕਰਦੇ ਨੇ?
ਪਰਿਵਾਰਕ ਮੈਂਬਰ ਸਵੇਰੇ ਸਾਹਿਬ ਨਾਲ ਮੇਰੀ ਗੱਲ ਹੋ ਗਈ, ਜ਼ੋਨਲ ਕਮਿਸ਼ਨਰ ਸਾਹਿਬ ਨਾਲ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਜਿੰਨਾ ਜੋ ਮਦਦ ਹੋਈ ਜ਼ਰੂਰ ਕਰਾਂਗੇ।
ਤੇ ਕੀ ਸਰ ਡਾਈਜੈਸ਼ਨ, ਤੁਹਾਡਾ ਕੀ ਡਾਈਜੈਸ਼ਨ?
ਮੈਂ ਚੀਫ ਸੈਨੇਟਰੀ ਇੰਸਪੈਕਟਰ।
ਸਰ ਨੇ ਕਹਿਤਾ ਵੀ ਉਹ ਕੰਮ ਚਾਲੂ ਕੀਤਾ ਗਿਆ, ਤੇ ਹੁਣ ਕਿੱਦਾਂ ਦਾ ਤੁਹਾਨੂੰ?
ਕੰਮ ਵੀ ਚਾਲੂ ਆ, ਮੌਤਾਂ ਵੀ ਚਾਲੂ ਆ, ਮੌਤਾਂ ਵੀ ਚਾਲੂ ਆ। ਕੱਲ ਜਸਪਾਲ ਮਰਿਆ ਵਾ, ਉਹਦਾ ਕਾਰਨ ਕੂੜੇ ਦੀ ਗੰਦਗੀ ਕਰਕੇ। ਅਠਵੰਜਾ ਸਾਲ ਦਾ ਸੀ, ਦੋ ਸਾਲ ਰਿਟਾਇਰਮੈਂਟ ਨੂੰ ਰਹਿ ਗਏ ਸੀਗੇ। ਉਹਦਾ ਸਰੀਰ ਜਿਹੜਾ ਸੀਗਾ ਕੰਜਪਸ਼ਨ ਨਹੀਂ ਕਰ ਪਾਇਆ ਕੂੜੇ ਦੀ ਬਦਬੂ ਨੂੰ। ਉਸ ਤੋਂ ਬਾਅਦ ਉਹਦੇ ਜਿਹੜਾ ਕੂੜਾ ਹੋਰ ਸੁੱਟਣਾ ਸੀਗਾ ਇਲਾਕੇ ਵਿੱਚ ਚੱਕ ਕੇ, ਉਹਦੀ ਵੀ ਟੈਨਸ਼ਨ ਰਹੀ, ਪਰਿਵਾਰ ਦੀ ਟੈਨਸ਼ਨ ਰਹੀ।
ਜੇ
ਹੁਣ ਟੈਨਸ਼ਨਾਂ ਕਰਕੇ ਤਾਂ ਅਟੈਕ ਆਂਦਾ ਵਾ ਕਿ ਬਿਨਾਂ ਟੈਨਸ਼ਨਾਂ ਤੋਂ ਅਟੈਕ ਆਂਦਾ ਵਾ?
ਪਰ ਜਿਹੜੇ ਉਹ
ਮੈਨੂੰ ਦੱਸੋ ਜਰਾ, ਜਿਹਨੂੰ ਟੈਨਸ਼ਨ ਆਉਂਦੀ ਆ, ਤੁਸੀਂ ਦੱਸੋ, ਪ੍ਰੈਸ ਵਾਲੇ ਹੋ, ਜੇ ਤੁਹਾਨੂੰ ਟੈਨਸ਼ਨ ਆਊਗੀ ਤਾਂ ਅਟੈਕ ਆਊਗਾ ਕਿ ਨਹੀਂ ਆਊਗਾ?
ਜਿਹੜੇ ਪਰ ਦੇਖਿਆ ਜਾਵੇ ਜਿਹੜਾ ਜਿਹਨਾਂ ਕੋਲ ਠੇਕਾ, ਉਹ ਉਹ ਤਾਂ ਆਏ ਨਹੀਂ ਉਰੇ।
ਠੇਕਾ ਨਹੀਂ ਆਇਆ, ਹੁਣ ਸਾਹਿਬ ਆ ਗਏ ਆ, ਇਹ ਵੀ ਉਹਨਾਂ ਦੇ ਹਿੱਸੇਦਾਰੀ ਆ, ਕਿਉਂਕਿ ਕਾਰਪੋਰੇਸ਼ਨ ਨਾਲ ਜੁੜੀ ਹੋਈ ਆ ਨਾ। ਕਾਰਪੋਰੇਸ਼ਨ ਠੇਕੇਦਾਰ ਤੋਂ ਬਾਹਰ ਥੋੜਾ ਵਾ।
ਉਹਦਾ ਪੁਤਲਾ ਫੂਕ ਕੇ ਆਏ ਆ ਚੀਮਾ ਚੌਂਕ, ਗੁਰਜੀਤ ਠੇਕੇਦਾਰ ਦਾ ਜਿਹੜਾ ਸੁਪਰਵਾਈਜ਼ਰ ਆ, ਉਹ ਰੋਜ਼ ਪੁਤਲਾ ਫੂਕਣਾ ਹੁੰਦਾ ਜਦ ਤੱਕ ਇਨਸਾਫ ਨਹੀਂ ਮਿਲ ਜਾਂਦਾ। ਅਸੀਂ ਤਾਂ ਇਹ ਕਹਿੰਦੇ ਆ ਕਿ ਓਪਨ ਦੇ ਵਿੱਚ ਕੂੜਾ ਸੁੱਟਿਆ ਜਾਵੇ, ਤਾਂ ਜਿਹੜੇ ਲੋਕਾਂ ਦੇ ਜਿਹੜੇ ਸਮੱਸਿਆਵਾਂ, ਲੋਕੀ ਰੇੜੇ ਭਰ ਭਰ ਕੇ ਲੈ ਕੇ ਆਉਂਦੇ ਆ। ਇੱਕ ਤਾਂ ਵਿਚਾਰੇ ਰੇੜੇ ਭਰ ਭਰ ਕੇ ਲੈ ਕੇ ਆਉਂਦੇ ਦੋ ਦੋ ਚਾਰ ਚਾਰ ਕਿਲੋਮੀਟਰ ਤੋਂ, ਉਸ ਤੋਂ ਬਾਅਦ ਜਦੋਂ ਇੱਥੇ ਕੂੜਾ ਸੁੱਟਣ ਜਾਂਦਾ, ਇੱਥੇ ਬਦਬੂ 'ਚ ਖੜੇ ਰਹਿੰਦੇ ਆ। ਹੁਣ ਵੀ ਜਿਹੜੇ ਇੱਥੇ ਬੰਦੇ ਹੈਗੇ ਆ, ਪੰਜ ਪੰਜ ਛੇ ਛੇ ਘੰਟੇ ਇੱਥੇ ਖੜੇ ਹੋਏ ਕੂੜਾ ਸੁੱਟਣ ਨੂੰ। ਇੱਕ ਰੇੜਾ ਦਾ ਕੂੜਾ ਸੁੱਟਣ ਨੂੰ ਪੰਜ ਪੰਜ ਛੇ ਛੇ ਘੰਟੇ ਲੱਗੇ ਆ, ਫਿਰ ਦੂਸਰਾ ਰੇੜਾ ਕਿੱਦਾਂ ਚੱਕ ਕੇ ਲੈ ਕੇ ਆਉਗੇ ਆ?
ਠੀਕ ਹੈ ਜੀ।
ਤੇ ਇਸ ਲਈ ਮੈਂ ਅਫਸਰਾਂ ਨੂੰ ਬੇਨਤੀ ਕਰਦਾ, ਸਾਡੇ ਅਫਸਰ ਆ।
ਇਹ ਕਿਹੜੀ ਜ- ਇਹ ਕਿਹੜੀ ਜਗ੍ਹਾ ਜੀ?
ਇਹ ਪ੍ਰਤਾਪ ਚੌਂਕ ਆ ਜੀ, ਚੀਮਾ ਚੌਂਕ।
ਠੀਕ ਹੈ ਜੀ।
ਅਸੀਂ ਜਿਹੜਾ ਪੁਤਲਾ ਫੂਕ ਕੇ ਆਏ ਆ ਗੁਰ ਗੁਰਜੀਤ ਸੁਪਰਵਾਈਜ਼ਰ ਦਾ, ਕੱਲ ਵੀ ਫੂਕਣਾ ਹੁੰਦਾ ਪੁਤਲਾ। ਔਰ ਜੇ ਇੱਥੇ ਕੱਲ ਨੂੰ ਕੋਈ ਹੋਰ ਫਿਰ ਗੜਬੜੀ ਹੋਈ, ਮਸ਼ੀਨਾਂ ਨਾ ਹੋਈਆਂ, ਤੇ ਕੱਲ ਨੂੰ ਅਸੀਂ ਫਿਰ ਬੰਦ ਕਰਾਵਾਂਗੇ ਕੰਮ।
ਠੀਕ ਹੈ ਜੀ। ਤੁਹਾਡਾ ਨਾਮ ਤੇ ਤੁਹਾਡਾ?
ਮੇਰਾ ਅਰੁਣ ਕੁਮਾਰ ਵੈਦ ਆ, ਮੈਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਰਜਿਸਟਰ ਭਾਰਤ ਦਾ ਪੰਜਾਬ ਦਾ ਪ੍ਰਭਾਰੀ ਹਾਂ। ਔਰ ਇਸ ਤੋਂ ਇਲਾਵਾ ਤੁਹਾਡੇ ਤੋਂ ਬਾਅਦ ਫਿਰ ਮੈਂ ਮੇਅਰ ਸਾਹਿਬ ਨਾਲ ਵੀ ਗੱਲ ਕਰੂੰਗਾ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰੂੰਗਾ।
ਅਸੀਂ ਅਸੀਂ ਮੇਅਰ ਮੇਅਰ ਸਾਹਿਬ ਨਾਲ ਗੱਲ ਹੋ ਗਈ, ਕਹਿੰਦੇ ਅਸੀਂ ਭੇਜ ਰਹੇ ਹਾਂ ਬੰਦੇ।
ਨਹੀਂ, ਮੇਅਰ ਸਾਹਿਬ ਤਾਂ ਭੇਜੂਗੇ, ਮੈਂ ਪਰਸਨਲੀ ਆਪਣੇ ਤੌਰ ਤੇ ਵੀ ਗੱਲ ਕਰੂੰਗਾ ਕਿ ਲੁਧਿਆਣੇ ਸ਼ਹਿਰ 'ਚ ਜਿੱਥੇ ਜਿੱਥੇ ਵੀ ਵਾਲਮੀਕੀ ਸਮਾਜ ਨੂੰ ਜਾਨਵਰ ਸਮਝਿਆ ਜਾ ਰਿਹਾ ਪਿਆ ਵਾ, ਉਹਨਾਂ ਦੀ ਕੋਈ ਸੁਰ ਸੁਰ ਸਵਾਦ ਨਹੀਂ ਲਿੱਤਾ ਜਾ ਰਿਹਾ ਪਿਆ ਵਾ, ਉਹ ਮਰਦੇ ਪਏ ਜਾਨਵਰਾਂ ਦੀ ਤਰ੍ਹਾਂ, ਉਹਨਾਂ ਬਾਰੇ ਵੀ ਜਿਹੜਾ ਵਾ ਚਰਚਾ ਕਰਾਂਗੇ।